ਲਓ ਜੀ, ਕਮਰੇ ਤੋਂ ਫਿਰ ਬਾਹਰ ਆ ਗਏ ਆਂ ਤੇ ਟਾਈਮ ਕਿੰਨਾ ਹੋ ਗਿਆ? ਅਸਲ 'ਚ ਘੜੀ ਮੇਰੀ ਠੀਕ ਕਰਨੀ ਦਿੱਤੀ, ਇਸ ਕਰਕੇ ਟਾਈਮ ਬਾਰ-ਬਾਰ ਮੋਬਾਈਲ ਕੱਢਣਾ ਪੈਂਦਾ। 5 ਵੱਜ ਗਏ ਆ ਤੇ ਆਪਾਂ ਚੱਲੇ ਆਂ ਕੀਰਤਪੁਰ ਸਾਹਿਬ ਤੇ ਸਾਹਮਣੇ ਗੱਡੀ ਲਈ ਆ ਰੈਂਟ ਤੇ, ਉਹ 800 ਰੁਪਈਆ ਮੰਗਦੀ ਪਈ ਐ ਇਸ ਵਕਤ। ਤਕਰੀਬਨ ਤਿੰਨ ਚਾਰ ਗੱਡੀਆਂ ਤੋਂ ਪੁੱਛਿਆ, 800 ਰੁਪਈਆ ਇਹਦਾ ਰੈਂਟ ਹੈ। ਕੀਰਤਪੁਰ ਸਾਹਿਬ ਤੋਂ ਤਿੰਨ ਚਾਰ ਗੁਰਦੁਆਰੇ ਘੁਮਾ ਕੇ ਸਾਨੂੰ ਇੱਥੇ ਵਾਪਸ ਛੱਡੇਗੀ। ਇਹੋ ਹੀ ਆਪਾਂ ਮਨਾਲੀ ਵਾਲੀ ਗੱਡੀ ਦਾ। ਸਾਰਾ ਕੁਝ ਸਾਰਾ ਟੁੱਟਾ ਪਿਆ ਹੈ, ਬਹੁਤ ਬੁਰੇ ਹਾਲ ਹੈ।
ਇਹੀ ਰੋਡ ਸ਼੍ਰੀਨਗਰ ਉਤਰ ਜਾਂਦਾ ਹੈ।
ਗੁਰਦੁਆਰਾ ਤੀਰਥ ਸਾਹਿਬ। ਲੋ ਜੀ, ਆਪਾਂ ਪਹੁੰਚ ਗਏ ਹਾਂ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ। ਕਰਦੇ ਹਾਂ ਦਰਸ਼ਨ। ਇਹ ਉਹਨਾਂ ਦੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ, ਇੱਧਰ ਇੱਕ ਗੁਰਦੁਆਰਾ ਤੀਰਥ ਸਾਹਿਬ ਵੀ ਲਿਖਿਆ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਸਾਹਮਣੇ ਗੁਰਦੁਆਰਾ ਸਾਹਿਬ, ਤੇ ਕਰੀਏ ਦਰਸ਼ਨ। ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰਾ ਅਲਾਊਡ ਨਹੀਂ ਆ ਤੇ ਦਰਸ਼ਨ ਕਰਕੇ ਫਿਰ ਬਾਹਰ ਆਉਂਦੇ ਹਾਂ ਤੇ ਫਿਰ ਜਾਂਦੇ ਹਾਂ ਅਗਲੇ ਗੁਰਦੁਆਰਾ, ਇੱਕ ਤੀਰਥ ਸਾਹਿਬ ਤੇ ਦੂਜਾ ਹੈਗਾ ਗੁਰਦੁਆਰਾ ਬਾਬਾ ਬੁੱਢਨ ਸ਼ਾਹ ਜੀ। ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਦੇ ਬਾਹਰ ਵੇਖੋ, ਇਹ ਪਹਾੜੀ ਤੇ ਨਾ ਬਣਿਆ, ਇਸ ਕਰਕੇ ਇੱਥੇ ਜੰਗਲੀ ਜਾਨਵਰ ਵੀ ਹੈਗੇ ਆ, ਬੰਦਰ ਵਗੈਰਾ ਘੁੰਮਦੇ ਪਏ।
ਲੋ ਜੀ, ਆਪਾਂ ਪਹੁੰਚ ਗਏ ਆਂ ਗੁਰਦੁਆਰਾ ਤੀਰ ਸਾਹਿਬ, ਬਿਲਕੁਲ ਨਾਲ ਹੀ ਆ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ। ਆਹ ਗੇਟ ਆ ਤੇ ਥੋੜ੍ਹਾ ਨਾ ਥੱਲੇ ਉਤਰ ਕੇ ਗੁਰਦੁਆਰਾ ਨਜ਼ਰ ਆ ਰਿਹਾ। ਬਾਕੀ ਚੱਲਦੇ ਆ ਉੱਧਰ। ਗੁਰਦੁਆਰਾ ਤੀਰ ਸਾਹਿਬ। ਅੱਛਾ, ਪੌੜੀਆਂ ਥੱਲੇ ਕਾਫੀ ਉਤਰਨੀਆਂ ਪੈਂਦੀਆਂ ਪਈਆਂ ਉਹ।
ਮੈਨੂੰ ਕਿੱਦਾਂ ਕਹਿੰਦੇ?
ਚਲੋ, ਚਲੋ।
ਲੋ ਜੀ, ਗੁਰਦੁਆਰਾ ਤੀਰ ਸਾਹਿਬ ਨੂੰ ਜਾ ਰਹੇ ਆਂ। ਕਾਫੀ ਸਟੈਪ ਆ, ਉਹ ਥੱਲੇ ਤੱਕ ਜਾਣਾ ਆਪਾਂ ਹਾਲੇ। ਤੇ ਸਟੈਪ ਵਾਹਵਾ ਉੱਚਾ ਪੌੜ ਹੈ। ਜਦੋਂ ਵਾਪਸ ਚੜ੍ਹਾਂਗੇ ਨਾ, ਇਹ ਤੰਗ ਕਰੇਗਾ। ਉਹ ਤੇ ਚੜ੍ਹ ਤਾਂ ਜਾਵਾਂਗੇ, ਲੇਕਿਨ ਥੋੜ੍ਹਾ ਸਾਹ ਲੈ ਲੈ ਕੇ ਚੜ੍ਹਨਾ ਪਏਗਾ, ਕਿਉਂਕਿ ਜਿਹੜਾ ਸਟੈਪ ਉੱਚਾ ਹੋਵੇ ਨਾ, ਫਿਰ ਇਹਨੂੰ ਟਾਈਮ ਲੱਗਦਾ। ਸਾਹਮਣੇ ਧੂੰਆਂ ਉੱਡਦਾ ਵੇਖ ਰਹੇ ਹੋ, ਇਹ ਹੈਗਾ ਜੀ ਧੂਣਾ ਬਾਬਾ ਸ਼੍ਰੀ ਚੰਦ ਜੀ। ਇਹ ਗੁਰਦੁਆਰਾ ਮੇਰਾ ਖਿਆਲ ਸ਼੍ਰੀ ਚੰਦ ਜੀ ਦਾ। ਆਹ ਸਾਹਮਣੇ ਫੋਟੋ ਵੀ ਲੱਗੀ ਹੋਈ। ਤੀਰ ਸਾਹਿਬ ਗੁਰਦੁਆਰਾ ਕਿਹੜਾ ਹੈ? ਮੇਰਾ ਖਿਆਲ ਤੀਰ ਸਾਹਿਬ ਹੈ, ਇੱਧਰ ਸ਼੍ਰੀ ਚੰਦ ਜੀ। ਕੋਈ ਗੱਲ ਨਹੀਂ, ਬਾਬੇ ਨੂੰ ਪੁੱਛ ਲੈਂਦੇ ਹਾਂ। ਲੋ ਜੀ, ਗੁਰਦੁਆਰਾ ਸ਼੍ਰੀ ਚੰਦ ਜੀ ਦੇ ਨਾਲ ਹੀ ਬਾਉਲੀ ਸਾਹਿਬ ਵੀ ਹੈ। ਜ਼ਿਆਦਾ ਡੂੰਘਾ ਨਹੀਂ ਹੈ, ਨਾਲ ਹੀ ਹੈ ਬਿਲਕੁਲ। ਤੇ ਜਿਹੜਾ ਗੁਰਦੁਆਰਾ ਤੀਰ ਸਾਹਿਬ ਹੈ, ਜਿਹਦੇ ਬਾਰੇ ਮੈਂ ਗੱਲ ਕਰਦਾ ਪਿਆ ਸੀ, ਬੋਰਡ ਲੱਗਾ, ਉਹ ਟੌਪ ਤੇ ਪਹਾੜੀ ਦੀ, ਜਿੱਧਰੋਂ ਆਪਾਂ ਆਏ ਆਂ, ਉਹ ਉੱਪਰਲੀ ਸਾਈਡ ਤੇ। ਇਹੋ ਜਿਹੜੀਆਂ ਪੌੜੀਆਂ ਉੱਤਰ ਕੇ ਆਏ ਆਂ, ਇੱਧਰ ਹੀ ਆਪਾਂ ਜਾਣਾ ਹੁਣ, ਤੇ ਉੱਧਰ ਚੱਲੇ ਆਂ। ਲੋ ਜੀ, ਪੌੜੀਆਂ ਚੜ੍ਹਦੇ ਚੜ੍ਹਦੇ ਆਪਾਂ ਆ ਗਏ ਗੁਰਦੁਆਰਾ ਤੀਰ ਸਾਹਿਬ। ਗੁਰਦੁਆਰਾ ਤੀਰ ਸਾਹਿਬ, ਇਸ ਸਥਾਨ ਤੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੀਰ ਮਾਰ ਕੇ ਪਤਾਲਪੁਰੀ ਪ੍ਰਗਟ ਕੀਤੀ।
ਮੈਨੂੰ ਵੀ ਪਿਆਈ ਨਾ।
ਲਓ ਜੀ, ਬੈਠੀ ਆ ਕਾਰ 'ਚ ਤੇ ਚੱਲੀਏ ਹੁਣ ਬਾਬਾ ਬੁੱਢਨ ਸ਼ਾਹ ਦੇ ਦਰਸ਼ਨ ਕਰਨ। ਆਪਾਂ ਸ਼੍ਰੀ ਚੰਦ ਤਾਂ ਹੋ ਵੀ ਆਏ, ਥੱਲੇ ਸੀ।
ਥੱਲੇ ਚੱਲ ਗਏ ਤੁਸੀਂ? ਆਹੋ। ਪੈਦਲ ਹੀ?
ਹੋਰ, ਸਾਨੂੰ ਪਤਾ ਹੀ ਨਹੀਂ।
ਨਹੀਂ ਜਾਣਾ ਸੀ, ਕਿਹੜਾ ਗੁਰਦੁਆਰਾ ਸੀ?
ਤੀਰ ਸਾਹਿਬ।
ਤੀਰ ਸਾਹਿਬ ਜਾਣਾ ਸੀ ਤੇ ਥੱਲੇ ਨਜ਼ਰ ਆਇਆ ਤੇ ਉਹ ਤਾਂ ਗਏ ਤੇ ਸ਼੍ਰੀ ਚੰਦ ਸੀ।
ਤੁਸੀਂ ਕਾਹਨੂੰ ਕਸ਼ਟ ਕੀਤਾ ਇੰਨਾ, ਦੇਖਦਾ ਜੀ ਪਸੀਨੋ ਪਸੀਨੇ ਕਰਤਾ ਕੰਮ।
ਮੈਂ ਕਿਹਾ ਚਲੋ ਕਰ ਆਈਏ ਦਰਸ਼ਨ। ਨਹੀਂ ਨਹੀਂ, ਕੋਈ ਗੱਲ ਨਹੀਂ, ਸਗੋਂ ਚੰਗੀ ਗੱਲ, ਵਰਜਿਸ਼ ਹੋ ਗਈ ਨਾਲ ਸਾਡੀ।
ਵੈਸੇ ਵੀ ਟਰੈਕਿੰਗ ਕਰਦੇ ਰਹਿੰਦੇ ਆਂ, ਆਦਤਾਂ ਪਈਆਂ।
ਅੱਛਾ ਜੀ।
ਲੋ ਜੀ, ਆਪਾਂ ਗੇਟ ਆ ਗਿਆ ਜੀ ਬਾਬਾ ਬੁੱਢਨ ਸ਼ਾਹ ਜੀ ਦਾ। ਇੱਧਰ ਕਰਨ ਚੱਲੇ ਹੁਣ ਦਰਸ਼ਨ। ਨਾਲ ਨਾਲ ਹੀ ਆ ਬਿਲਕੁਲ, ਵਿੱਚ ਨਦੀ ਪੈਂਦੀ ਬਸ। ਆਹ ਦਰਗਾਹ ਬਾਬਾ ਬੁੱਢਨ ਸ਼ਾਹ ਜੀ। ਹਾਂਜੀ, ਹਾਂਜੀ। ਲੋ ਜੀ, ਆਪਾਂ ਬੁੱਢਨ ਸ਼ਾਹ ਜੀ ਦੀ ਦਰਗਾਹ ਪਹੁੰਚ ਗਏ ਆਂ, ਕਰਦੇ ਆਂ ਦਰਸ਼ਨ ਤੇ ਪ੍ਰਸ਼ਾਦ ਵਗੈਰਾ ਹੈਗਾ ਉਹ ਸਾਹਮਣੇ। ਲੋ ਜੀ, ਬਾਬਾ ਬੁੱਢਨ ਸ਼ਾਹ ਜੀ ਦੀ ਦਰਗਾਹ ਦਾ ਅੰਦਰਲਾ ਵਿਊ ਵੇਖੋ। ਤੇ ਕਹਿੰਦੇ ਨੇ ਜੇ ਇੱਧਰ ਆ ਜਾਈਏ ਤੇ ਫੇਰ ਹੀ ਇਹ ਯਾਤਰਾ ਮੁਕੰਮਲ ਹੁੰਦੀ ਹੈ। ਤੇ ਦਰਸ਼ਨ ਕਰਦੇ ਪਏ ਆਪਾਂ, ਦਰਸ਼ਨ ਕਰਕੇ ਫੇਰ ਆਪਾਂ ਮਿਲਦੇ ਆਂ। ਦਰਗਾਹ ਬੁੱਢਨ ਸ਼ਾਹ ਦੇ ਬਾਹਰੋਂ ਦਰਸ਼ਨ ਕਰੋ ਮਹਾਰਾਜ। ਲੋ ਜੀ, ਦਰਗਾਹ ਪੀਰ ਬਾਬਾ ਬੁੱਧੂ ਸ਼ਾਹ ਦੇ ਹੋ ਗਏ ਦਰਸ਼ਨ ਤੇ ਹੁਣ ਆਪਾਂ ਚੱਲੇ ਫਿਰ ਟੈਕਸੀ ਵਾਲੇ ਬੰਨੇ। ਸਾਹਮਣੇ ਮਾਰਕੀਟ ਚੈੱਕ ਕਰੋ, ਅਗਰਬੱਤੀਆਂ, ਧੂਫਾਂ ਤੇ ਦਰਗਾਹ ਦੀ ਚੱਦਰ ਵਗੈਰਾ ਸਭ ਕੁਛ, ਬਾਕੀ ਖਿਡੌਣੇ, ਬੜਾ ਕੁਛ। ਹੁਣ ਕੀਰਤਪੁਰ ਸਾਹਿਬ ਆਰਾਮ ਨਾਲ ਬੈਠੇ ਹੋ।
ਕੀਰਤਪੁਰ ਸਾਹਿਬ ਉਧਰ ਪਿੱਛੇ ਜਾ ਕੇ ਨਾ ਪਾਣੀ ਦੇ ਵਿੱਚ ਪੈਰ ਰੱਖ ਕੇ।
ਚਲੋ ਬੈਠੋ।
ਇੱਥੇ ਕੁਛ ਨਹੀਂ ਖਾਣਾ।
ਚਲੋ, ਚਲੋ ਬੈਠੋ।
ਸਰਦਾਰ ਜੀ, ਭੁਜੀਆ ਮੰਗਦੇ ਆ, ਗੰਦਾ ਹੁੰਦਾ।
ਨਾ, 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 ਭੁਲੇਖੇ ਨਾਲ ਵੀ ਨਹੀਂ ਖਾਣਾ।
ਮੈਂ ਦੇਣਾ ਹੀ ਨਹੀਂ।
ਮਾਰਕੀਟ 'ਚ ਖੁੱਲ੍ਹੀ ਚੀਜ਼ ਕੋਈ ਨਹੀਂ ਖਾਣੀ।
ਇਹ ਕਿਹੜੀ ਨਹਿਰ ਹੈਗੀ ਐ? ਭਾਖੜੇ ਵਾਲੀ ਸਿੱਧੀ?
ਇਹ ਪਹਿਲੀ ਆ ਸਰ, PCL।
ਹਾਂਜੀ?
PCL ਜਿਹਦਾ ਮਸਲਾ ਚੱਲਦਾ।
ਅੱਛਾ, PCL।
ਇਹ ਤਾਂ ਉਹਦੇ ਵੀ ਆ ਗਏ ਆਪਾਂ, ਜਿਹੜਾ ਉਹ ਭਾਈ।
ਉਹ ਆ ਗਿਆ ਬੰਦਾ ਤੁਹਾਡਾ।
ਉਹ ਹੈਗਾ, ਉਹ।
ਅੱਜ ਵੀਡੀਓ ਜ਼ਰੂਰ ਬਣਾਇਓ। ਸਾਨੂੰ ਉਤਰਨ ਤੋਂ ਬਾਅਦ ਪਤਾ ਚੱਲਿਆ।
ਰੂਪਨਗਰ 28, ਚੰਡੀਗੜ੍ਹ 71, ਨੰਗਲ ਵੀ 31, ਇੱਧਰ ਮੁੜ ਗਿਆ। ਠੀਕ, ਠੀਕ।
ਬਰਾਬਰ ਹੀ ਪੈ ਜਾਂਦੇ ਦੋਵੇਂ।
ਚਲੋ, ਹੈ ਚੱਲ।
ਨਹੀਂ, ਵਧੀਆ ਗੱਲ ਹੈ ਜੀ।
ਹਾਂ, ਹਰ ਤਰ੍ਹਾਂ ਦੇ ਮਨੋਰੰਜਨ ਕਰਨਾ ਚਾਹੀਦਾ, ਟਰੈਵਲਿੰਗ ਕਰਨੀ ਚਾਹੀਦੀ, ਪਤਾ ਲੱਗੇ ਕਿਸ ਤਰ੍ਹਾਂ ਸਿਸਟਮ ਚੱਲਦਾ।
ਜੀ, ਜੀ, ਜੀ।
ਹਾਂ, ਆਪਣੀ ਗੱਡੀ ਦਾ ਫਾਇਦਾ ਵੀ ਘਰੋਂ ਤੁਰਨਾ ਤੇ ਸਿੱਧਾ ਮੌਕੇ ਤੇ ਪਹੁੰਚ ਜਾਣਾ। ਆਹ ਜਿਹੜੇ ਰਾਹ 'ਚ ਆਪਾਂ ਤੁਹਾਨੂੰ ਮਿਲਣਾ ਸੀ, ਆਹ ਕਿਸ ਤਰ੍ਹਾਂ ਮਿਲਿਆ ਜਾਣਾ ਸੀ?
ਇਹ ਸਰਦਾਰ ਜੀ ਲੇਖਾ ਜੋਖਾ ਹੁੰਦਾ।
ਹਾਂਜੀ।
ਬਾਬੇ ਨੇ ਕਿਹਾ ਵਾ ਨਾ, ਜੇ ਪੈਸੇ ਮੈਨੂੰ ਦੇਣੇ ਆ, ਤੁਸੀਂ ਤਾਂ ਦੇ ਸਕਦੇ।
ਹਾਂਜੀ। ਬਿਲਕੁਲ।
ਨਹੀਂ, ਨਹੀਂ, ਤੁਸੀਂ ਬਾਈਕ ਤੇ ਆਣਾ, ਮਿਲ ਜਾਣਾ, ਉਹ ਚੱਲਦਾ ਰਹਿਣਾ ਸਿਸਟਮ।
ਲੋ ਜੀ, ਸ਼ਾਮ ਦੇ ਹੋ ਗਏ ਆ 6:30 ਤੇ ਮੇਰੇ ਪਿੱਛੇ ਗੁਰਦੁਆਰਾ ਕੀਰਤਪੁਰ ਸਾਹਿਬ ਪਤਾਲਪੁਰੀ, ਸਨਸੈਟ ਹੋ ਰਿਹਾ ਵਾ ਤੇ ਉਧਰ ਸਾਈਡ ਤੇ ਚੱਲਦੇ ਆਂ ਤੇ ਸਤਲੁਜ ਨਦੀ ਵਾਲੀ ਸਾਈਡ ਤੇ, ਤੇ ਕਰਦੇ ਆਂ ਦਰਸ਼ਨ।
ਆਪਣਾ ਹੈਂਕੀ ਲੈ ਲਓ।
ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੋਂ ਖੂਬਸੂਰਤ ਇਮਾਰਤ। ਮ੍ਰਿਤਕ ਪ੍ਰਾਣੀਆਂ ਦੇ ਨਾਮ ਇੱਥੇ ਦਰਜ ਕਰਾਓ, ਇੱਧਰਲੀ ਸਾਈਡ ਤੇ। ਸਿੱਖਾਂ ਦੇ ਵਿੱਚ ਗੁਰਦੁਆਰਾ ਪਤਾਲਪੁਰੀ, ਕੀਰਤਪੁਰ ਸਾਹਿਬ ਤੇ ਗੋਇੰਦਵਾਲ ਸਾਹਿਬ ਅਸਥੀਆਂ ਜਲ ਪ੍ਰਵਾਹ ਹੁੰਦੀਆਂ। ਲਓ ਜੀ, ਆਪਾਂ ਪਹੁੰਚ ਗਏ ਜੀ ਬਾਉਲੀ ਸਾਹਿਬ। ਇਹ ਉਹ ਜਗ੍ਹਾ ਹੈਗੀ ਆ ਜਿੱਥੇ ਅਸਥੀਆਂ ਜਲ ਪ੍ਰਵਾਹ ਹੁੰਦੀਆਂ। ਇਹ ਉਹਦਾ ਪੁਲ ਹੈ ਤੇ ਆਪਾਂ ਹੁਣ ਪਹਿਲਾਂ ਪੁਲ ਤੇ ਚੱਲੀਏ। ਇਹ ਜਿਹੜੀ ਨਦੀ ਆ ਰਹੀ ਹੈ, ਇਹ ਸਤਲੁਜ ਦਰਿਆ ਦਾ ਪਾਣੀ ਆ, ਜਿਹੜਾ ਭਾਖੜਾ ਨੰਗਲ ਤੋਂ ਹੋ ਕੇ ਤੇ ਫਿਰ ਇੱਧਰ ਆਉਂਦਾ।
ਬਸ ਇਹ ਅੰਤਮ ਪੜਾਅ ਇਹੋ ਹੀ ਆ। ਸਮਝਦਾਰ ਬੰਦਾ ਸਮਝ ਜਾਂਦਾ। ਇੱਥੇ ਅਸਥੀਆਂ ਜਲ ਪ੍ਰਵਾਹ ਕਰਦੇ ਆ ਉਹ ਸਾਹਮਣੇ ਜਗ੍ਹਾ ਤੇ। ਤੇ ਬਸ, ਬਾਕੀ ਦੁਨੀਆ ਖਤਮ।
ਪਾਣੀ
ਚਲੋ ਜੀ, ਚੱਲੀਏ ਹੁਣ ਗੁਰਦੁਆਰਾ ਸਾਹਿਬ ਵਾਲੀ ਸਾਈਡ ਤੇ। ਤੇ ਸਵੇਰ ਦਾ ਪ੍ਰਸ਼ਾਦਾ ਛਕਿਆ ਵਾ, ਉਸ ਤੋਂ ਬਾਅਦ ਛਕਿਆ ਨਹੀਂ, ਹੁਣ ਪ੍ਰਸ਼ਾਦਾ ਛਕਦੇ ਆਂ। ਚੱਲੀਏ। ਲਓ ਜੀ, 7 ਵੱਜ ਗਏ ਤੇ 11 ਮਿੰਟ ਦੇ ਹੋ ਗਏ, ਲਾਈਟਾਂ ਜਗ ਪਈਆਂ ਤੇ ਆਪਾਂ ਆਏ ਕੀਰਤਪੁਰ ਸਾਹਿਬ। ਹੁਣ ਆਪਾਂ ਚੱਲੇ ਆਂ ਵਾਪਸ ਟੈਕਸੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵੱਲ।
ਨਹੀਂ, ਬਾਰੀ ਨਹੀਂ ਖੁੱਲਣੀ।
ਲਓ ਜੀ, ਟਾਈਮ ਹੋ ਗਿਆ 7:45 ਦਾ ਤੇ ਆਪਾਂ ਪਹੁੰਚ ਗਏ ਆਂ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਬਿਲਕੁਲ ਥੱਲੇ। ਮਾਰਕੀਟ ਘੁੰਮ ਰਹੇ ਆਂ, ਦੇਖ ਰਹੇ ਆਂ ਕੁਛ ਪਸੰਦ ਹੁੰਦਾ, ਪ੍ਰਸ਼ਾਦ ਵੀ ਲੈ ਰਹੇ ਆਂ, ਕਿਉਂਕਿ ਹੋਰ ਵੀ ਆਪਣੇ ਸੱਜਣ ਮਿੱਤਰ ਉਹਨਾਂ ਨੂੰ ਦੇਵਾਂਗੇ ਜਾ ਕੇ। ਲਓ ਜੀ, 8:15 ਹੋ ਗਏ ਨੇ ਤੇ ਆਪਾਂ ਪਹੁੰਚ ਗਏ ਆਂ ਕਮਰੇ 'ਚ ਸਰਾਂ ਦੇ। ਪਸੀਨਾ ਚੈੱਕ ਕਰੋ, ਬਾਹਰ ਗਰਮੀ ਬਹੁਤ, ਹਾਲੇ ਵੀ 8:15 ਹੋਏ ਤੇ ਪਸੀਨੋ ਪਸੀਨੀ ਹੋਏ ਪਏ ਆ। ਤੇ ਅਨੰਦਪੁਰ ਸਾਹਿਬ ਆਏ ਸੀ ਦਰਸ਼ਨ ਕਰਨ, ਗੁਰਦੁਆਰਾ ਸਾਹਿਬਾਂ ਦੇ ਸਾਰੇ ਕਰ ਲਏ ਆ। ਜਿਹੜੇ ਜਿਹੜੇ ਗੁਰਦੁਆਰੇ ਸੀ ਲਾਗੇ ਸਾਰੇ ਦਰਸ਼ਨ ਕਰ ਚੁੱਕੇ ਆਂ ਆਪਾਂ। ਬੁੱਢਨ ਸ਼ਾਹ ਵੀ ਗਏ ਸੀ, ਗੁਰਦਿੱਤਾ ਜੀ ਵੀ ਗਏ ਸੀ, ਸ੍ਰੀ ਚੰਦ ਦੇ ਗੁਰਦੁਆਰੇ ਵੀ ਗਏ ਸੀ ਤੇ ਕੀਰਤਪੁਰ ਸਾਹਿਬ ਵੀ ਗਏ ਸੀ। ਤੇ ਹੁਣ ਸਾਡੀ ਅੰਮ੍ਰਿਤਸਰ ਵਾਪਸੀ ਸਵੇਰ ਦੀ, ਸਵੇਰ ਦੀ ਰੇਲ ਰਾਹੀਂ ਟਿਕਟ ਆ। ਤੇ ਚਲੋ, ਬਾਕੀ ਮੈਂਬਰ ਗਏ ਆ, ਸਮਾਨ ਸਮੂਨ ਖਰੀਦਣ ਗਏ, ਥੋੜ੍ਹਾ ਆਉਂਦੇ ਆ ਤੇ ਕਰਦੇ ਆ ਵਲੋਗ the and. ਜੇ ਵਲੋਗ ਚੰਗਾ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਤੇ ਬਾਕੀ ਕਿਸੇ ਨਵੀਂ ਵੀਡੀਓ 'ਚ ਮਿਲਦੇ ਆ, ਨਵੇਂ ਵਲੋਗ 'ਚ। ਤੇ ਸ਼ਾਰਟ ਆਪਾਂ ਪਾਉਂਦੇ ਰਹਿੰਦੇ ਆਂ, ਉਹ ਤੁਸੀਂ ਵੇਖ ਲਿਆ ਕਰੋ, ਲਾਈਕ ਕਰ ਦਿਆ ਕਰੋ।
ਚਲੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।